ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਤੁਹਾਨੂੰ ਜਿਹੜਾ ਆ ਉਹ ਧਾਰਮਿਕ ਅਸਥਾਨਾਂ ਦੇ ਜਿਹੜੇ ਆ ਦਰਸ਼ਨ ਵਗੈਰਾ ਕਰਾਉਂਦੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਆ ਉਹ ਬਹੁਤ ਖਾਸ ਕਰਕੇ ਜਿਹੜਾ ਆ ਪੀਰਾਂ ਦੇ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਰਹਿੰਦੇ ਆ, ਫਕਰਾਂ ਦੇ ਦਰਬਾਰਾਂ ਦੇ ਦਰਸ਼ਨ ਜਿਹੜੇ ਆ ਉਹ ਕਰਵਾਉਂਦੇ ਰਹਿੰਦੇ ਆ, ਕਿਉਂਕਿ ਫਕਰਾਂ ਦੇ ਦਰਬਾਰਾਂ ਦੇ ਉੱਤੇ ਜਿਹੜੀ ਆਬੋ ਹਵਾ ਤੁਹਾਨੂੰ ਮਿਲ ਜਾਂਦੀ ਹੈ, ਜਿਹੜੀ ਉੱਥੇ ਤੁਹਾਨੂੰ ਤੰਦਰੁਸਤੀ ਮਿਲ ਜਾਂਦੀ ਹੈ, ਜਿਹੜੀ ਸ਼ਾਂਤੀ ਮੁਹੱਈਆ ਹੋ ਜਾਂਦੀ ਹੈ, ਉਹਦੇ ਵਰਗੀ ਕਿਤੇ ਕੋਈ ਰੀਸ ਨਹੀਂ ਹੈ। ਤੇ ਬੜੀ ਦੂਰੋਂ ਦੂਰੋਂ ਜਿਹੜੇ ਆ ਉਹ ਫਕਰਾਂ ਦੇ ਦਰਬਾਰਾਂ ਦੇ ਉੱਤੇ ਜਿਹੜਾ ਆ ਸੰਗਤਾਂ ਆਉਂਦੀਆਂ ਤੇ ਫਕਰਾਂ ਦੇ ਦਰਬਾਰਾਂ ਦੇ ਉੱਤੇ ਸੰਗਤਾਂ ਆ ਕੇ ਜਿਹੜਾ ਆ ਲਾਹੇ ਲੈਂਦੀਆਂ ਨੇ। ਇਸੇ ਤਰ੍ਹਾਂ ਦਾ ਅੱਜ ਦਰਬਾਰ ਬਾਬਾ ਭੜੋਲੇ ਸ਼ਾਹ ਜੀ, ਜੋ ਕਿ ਬਟਾਲੇ ਦੇ ਵਿੱਚ ਆ, ਬਟਾਲੇ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਅੱਜ ਤੁਹਾਨੂੰ ਅਸੀਂ ਬਾਬਾ ਭੜੋਲੇ ਸ਼ਾਹ ਜੀ ਦੇ ਦਰਬਾਰ ਤੇ ਲੈ ਕੇ ਆਏ ਆ। ਬਾਬਾ ਭੜੋਲੇ ਸ਼ਾਹ ਜੀ ਦੇ ਦਰਬਾਰ ਤੇ ਪਹਿਲਾਂ ਦੇ ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ, ਸੰਗਤਾਂ ਦੇ ਦਰਸ਼ਨ ਕਰਾਉਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਬਾਬਾ ਭੜੋਲੇ ਸ਼ਾਹ ਜੀ ਕੌਣ ਸੀ, ਇੱਥੇ ਉਹਨਾਂ ਦੇ ਜੋ ਵੀ ਸੇਵਾਦਾਰ ਨੇ ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਬਾਬਾ ਭੜੋਲੇ ਸ਼ਾਹ ਦੀ ਜੀ ਦੀ ਜਿਹੜੀ ਇਹ ਮਹਿਮਾ ਕੀ ਹੈ, ਉਹ ਸਾਰੀ ਮਹਿਮਾ ਤੁਹਾਡੇ ਨਾਲ ਜਿਹੜੀ ਹੈ ਉਹ ਉਹ ਜਿਹੜੀ ਹੈ ਸਾਂਝੀ ਕਰਾਂਗੇ। ਤੇ ਅੰਦਰ ਚੱਲਦੇ ਆ, ਨਾਲ ਦੀ ਨਾਲ ਜਿਹੜਾ ਆ ਉਹ ਤੁਹਾਨੂੰ ਜਿਹੜਾ ਆ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਤੁਹਾਨੂੰ ਜਿਹੜਾ ਆ ਅੰਦਰ ਦੇ ਜਿਹੜੇ ਦੀਦਾਰੇ ਕਰਵਾਉਂਦੇ ਆ। ਜਿਵੇਂ ਕਿ ਤੁਸੀਂ ਦੇਖਦੇ ਹੋ ਵੀ ਦਰਬਾਰ ਦੀ ਖੂਬਸੂਰਤੀ ਜਿਹੜੀ ਉਹ ਬਹੁਤ ਹੀ ਜ਼ਿਆਦਾ ਜਿਹੜੀ ਹੈ ਉਹ ਖੂਬਸੂਰਤੀ ਹੈ ਤੇ ਦਰਬਾਰ ਬਹੁਤ ਹੀ ਜ਼ਿਆਦਾ ਜਿਹੜਾ ਆ ਸੋਹਣਾ ਇੱਥੇ ਜਿਹੜਾ ਬਣਿਆ ਹੋਇਆ ਆ। Peer Baba Bharole Shah ਜੀ, ਜਿਵੇਂ ਕਿ ਤੁਸੀਂ ਦੇਖਦੇ ਪਏ ਵੀ ਐਂਟਰੀ ਦੇ ਉੱਤੇ ਜਿਹੜੀ ਇੱਕ ਸੋਹਣੀ ਦੁਕਾਨ ਵੀ ਜਿਹੜੀ ਹੈ ਉਹ ਲੱਗੀ ਹੋਈ ਹੈ, ਜਿੱਥੋਂ ਕਿ ਤੁਸੀਂ ਬਾਬਾ ਜੀ ਦੇ ਦਰਬਾਰ ਦੇ ਲਈ ਚਾਦਰ ਜਾਂ ਫਿਰ ਅਗਰਬੱਤੀ, ਤੇਲ। ਅੱਜ ਵੀਰਵਾਰ ਹੈ ਤੇ ਖਾਸ ਕਰਕੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਦਰਬਾਰ ਦੇ ਵਿੱਚ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ। ਸੰਗਤਾਂ ਦੇ ਦਰਸ਼ਨਾਂ ਦੇ ਨਾਲ ਨਾਲ ਦਰਬਾਰ ਦੇ ਜਿਹੜੇ ਉਹ ਦਰਸ਼ਨ ਤੁਹਾਨੂੰ ਕਰਵਾਉਂਦੇ ਆ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ Peer Baba Bharole Shah ਜੀ ਦੇ ਦਰਬਾਰ ਦੇ ਉੱਤੇ ਬਟਾਲੇ ਦੇ ਜਿਹੜੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਹੀ ਖੂਬਸੂਰਤ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਇੱਥੇ ਇੱਕ ਪੁਰਾਣਾ ਖੂਹ ਵੀ ਜਿਹੜਾ ਮੌਜੂਦ ਆ ਤੇ ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ ਜਿਹੜਾ ਆ ਇਹ ਖੂਹ ਹੈ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਵੀ ਪਾਣੀ ਵੀ ਜਿਹੜਾ ਆ ਕਾਫੀ ਜ਼ਿਆਦਾ ਡੂੰਘਾਈ ਦੇ ਵਿੱਚ ਜਿਹੜਾ ਦਿਖਾਈ ਦੇ ਰਿਹਾ। ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਏ ਹੋ ਤੇ ਇਸ ਖੂਹ ਦੇ ਬਿਲਕੁਲ ਸਾਹਮਣੇ ਜਿਹੜਾ ਆ ਉਹ ਦਰਬਾਰ ਵੀ ਹੈ। ਬਾਬਾ ਜੀ ਦੇ ਦਰਬਾਰ ਦੇ ਉੱਤੇ ਅੱਜ ਜਿਹੜੇ ਅਸੀਂ ਪਹੁੰਚੇ ਹਾਂ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਬਾਬਾ ਜੀ ਦੇ ਦਰਬਾਰ ਦੇ ਉੱਤੇ ਜਿਹੜਾ ਆ ਉਹ ਉਹ ਜਿਹੜੀਆਂ ਨੇ ਚਲਦੀਆਂ ਪਈਆਂ ਨੇ, ਜਿਹੜੀਆਂ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ। ਤੇ ਲਗਾਤਾਰ ਜਿਹੜਾ ਆ ਤੁਹਾਨੂੰ ਪਹਿਲਾਂ ਤਾਂ ਜਿਹੜਾ ਆ ਦਰਬਾਰ ਦੇ ਦਰਸ਼ਨ ਕਰਾਉਂਦੇ ਆ ਤੇ ਤੁਸੀਂ ਦੇਖਦੇ ਪਏ ਹੋ ਕਿ ਸੇਵਾਦਾਰ ਵੀ ਜਿਹੜਾ ਆ ਉਹ ਆਪਣੀ ਸੇਵਾ ਨਿਭਾਉਂਦੇ ਹੋਏ ਦਰਬਾਰ ਦੇ ਉੱਤੇ ਬੈਠੇ ਹੋਏ ਨੇ ਤੇ ਦਰਬਾਰਾਂ ਦੀ ਸੇਵਾ ਦੇ ਲਈ ਜਿਹੜੇ ਨੇ ਸੇਵਾਦਾਰ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਨੇ। ਵੀਰਵਾਰ ਨੂੰ ਖਾਸ ਕਰਕੇ ਦਰਬਾਰਾਂ ਦੇ ਉੱਤੇ, ਪੀਰ ਫਕਰਾਂ ਦੇ ਦਰਬਾਰਾਂ ਦੇ ਉੱਤੇ ਜਿਹੜਾ ਆ ਉਹ ਉਹ ਮੇਲੇ ਲੱਗਦੇ ਰਹਿੰਦੇ ਨੇ, ਕਿਉਂਕਿ ਹਰ ਵੀਰਵਾਰ ਜਿਹੜਾ ਆ ਮੇਲੇ ਵਰਗਾ ਜਿਹੜਾ ਆ ਉਹ ਮਾਹੌਲ ਤੁਹਾਨੂੰ ਇੱਥੇ ਮਿਲ ਜਾਏਗਾ। ਤੇ ਤੁਸੀਂ ਮੇਰੇ ਨਾਲ ਜਿਹੜੇ ਆ ਦਰਸ਼ਨ ਦੀਦਾਰੇ ਕਰਦੇ ਪਏ ਹੋ Peer Baba Bharole Shah ਜੀ ਦੇ ਦਰਬਾਰ ਦੇ ਦਰਬਾਰ ਦੇ ਤੁਹਾਨੂੰ ਖੂਬਸੂਰਤ ਬਾਬਾ ਜੀ ਦੀ ਦਰਗਾਹ ਦੇ ਜਿਹੜੇ ਆ ਉਹ ਦਰਸ਼ਨ ਕਰਵਾ ਰਹੇ ਆ। ਦਰਗਾਹ ਦੇ ਤੁਸੀਂ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ ਤੇ ਦਰਗਾਹ Peer Baba Bharole Shah ਜੀ ਜੋ ਕਿ ਬਟਾਲਾ ਦੇ ਵਿੱਚ ਇੱਕ ਤੁਹਾਨੂੰ ਪਰਿਕਰਮਾ ਦੇ ਵਿੱਚ ਵੀ ਜਿਹੜੇ ਆ ਉਹ ਤੁਹਾਨੂੰ ਜਿਹੜੇ ਆ ਦਰਸ਼ਨ ਦਿਦਾਰੇ ਜਿਹੜੇ ਆ ਉਹ ਕਰਵਾ ਦਿੰਦੇ ਆ। ਪਰਿਕਰਮਾ ਜਿਹੜੀ ਹੈ ਬਾਬਾ ਜੀ ਦੇ ਦ- ਦਰਬਾਰ ਦੇ ਨਾਲ ਦੀ ਨਾਲ ਜਿਹੜੀ ਹੈ ਤੁਹਾਨੂੰ ਕਰਵਾ ਦਿੰਦੇ ਆ। ਤੇ ਤੁਸੀਂ ਲਗਾਤਾਰ ਜਿਹੜਾ ਆ ਉਹ ਬਣੇ ਹੋਏ ਹੋ ਸਾਡੇ ਨਾਲ। ਦਰਬਾਰ Peer Baba Bharole Shah ਜੀ ਜੋ ਕਿ ਬਟਾਲਾ ਦੇ ਵਿੱਚ ਅ, ਜਿੱਥੇ ਕਿ ਬਾਬਾ ਜੀ ਦਾ ਜਿਹੜਾ ਆ ਅੱਜ ਵੀਰਵਾਰ ਦੇ ਦਿਨ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਸੰਗਤਾਂ ਦੇ ਦਰਸ਼ਨ ਵੀ ਜਿਹੜੇ ਤੁਸੀਂ ਕਰਦੇ ਪਏ ਹੋ। ਖੂਬਸੂਰਤ ਮਾਹੌਲ, ਸ਼ਾਂਤੀ ਇਹਦੇ ਨਾਲ ਜਿਹੜਾ ਆ ਇੱਧਰ ਤੁਸੀਂ ਦੇਖਦੇ ਹੋ ਕਿ ਬਾਬਾ ਜੀ ਦਾ ਜਿਹੜਾ ਆ ਉਹ ਉਹ ਜਿਹੜਾ ਆ ਆਸ ਅ, ਆਸਣ ਵੀ ਲੱਗਿਆ ਹੋਇਆ ਹੈ, ਜਿੱਥੇ ਕਿ ਬਾਬਾ ਜੀ ਰੈਸਟ ਫਰਮਾਉਂਦੇ ਨੇ, ਜਿੱਥੇ ਕਿ ਬਾਬਾ ਜੀ ਅ, ਜਿਹੜਾ ਆ ਉਹਨਾਂ ਦਾ ਆਸਣ ਤੁਸੀਂ ਦੇਖਦੇ ਪਏ ਹੋ। ਆਸਣ ਦੇ ਦਰਸ਼ਨ ਵੀ ਜਿਹੜੇ ਆ ਉਹ ਤੁਹਾਨੂੰ ਕਰਵਾਏ ਜਾ ਰਹੇ ਨੇ। ਬਾਬਾ ਜੀ ਦੇ ਅ, ਜਿਹੜੇ ਨੇ ਸੁੰਦਰ ਜੋੜਿਆਂ ਦੇ ਦਰਸ਼ਨ ਵੀ ਤੁਸੀਂ ਕਰ ਸਕਦੇ ਹੋ, ਤੁਸੀਂ ਦੇਖਦੇ ਪਏ ਹੋ। ਤੇ ਇਹ ਸਾਰੇ ਦਾ ਸਾਰਾ ਜਿਹੜਾ ਆ ਉਹ ਬਾਬਾ ਜੀ ਦਾ ਜਿਹੜਾ ਆ ਆਸਣ ਜਿਹੜਾ ਆ ਉਹ ਲੱਗਿਆ ਹੋਇਆ ਆ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਬਹੁਤ ਹੀ। ਤੇ ਬਾਬਾ ਜੀ ਜਿਹੜੇ ਨੇ ਗਾ ਰਹੇ ਨੇ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਤੁਸੀਂ ਬਾਬਾ ਜੀ ਤੋਂ ਦੋ ਜਿਹੜੇ ਸ਼ਬਦ ਵੀ ਸੁਣ ਲੈਂਦੇ ਆ।
ਮੈਨੂੰ ਸ਼ੌਕ ਹੋਇਆ ਰੱਬ ਦੇਖਣੇ ਦਾ, ਨਾ ਆਕਾਸ਼ ਤੇ ਨਾ ਪਤਾਲ ਦੇਖਾਂ, ਚਾਰੇ ਕੂੜ ਦੇ ਮੰਦਰ ਮਸੀਤ ਸਾਰੇ, ਤੇ ਬੇਲੇ ਜੰਗਲਾਂ ਦੇ ਵਿੱਚ ਪਾਲ ਦੇਖਾਂ। ਫਿਰਦਾ ਰਿਹਾ ਮੈਂ ਠਾਕਰ ਦਵਾਰੀਆਂ ਤੇ, ਤੇ ਨਹੀਂ ਨੂਰ ਦਾ ਕਦੇ ਜਮਾਲ ਦੇਖਾਂ। ਤੇ ਜਨਣ ਸ਼ਾਹ ਤੇ ਖੈਰ ਦੀ ਖੈਰ ਹੋਈ, ਤੇ ਚਮਕੀ ਜੋਤ ਤੇ ਸ਼ਾਹ ਨਿਹਾਲ ਦੇਖਾਂ। ਬਦਲੇ ਜਾਂਦੀਆਂ ਤਕਦੀਰਾਂ, ਰਲ ਕੇ ਸੰਗ ਪੀਰ ਫਕੀਰਾਂ, ਇਹ ਕਾਗੋ ਹੰਸ ਬਣਾ ਦੇਂਦੇ ਨੇ, ਨਹੀਂ ਵੇਖਦੇ ਪਈਆਂ ਗਲ ਲੀਰਾਂ। ਇਹ ਨਜ਼ਰ ਮਿਹਰ ਦੀ ਕਰਕੇ ਚੜ੍ਹ ਦਿੰਦੇ ਨਾਮ ਦਾ ਰੰਗ, ਕਰਮਾਂ ਨਾਲ ਮਿਲਦਾ ਏ ਇਹ ਸਾਧੂਆਂ ਦਾ ਸੰਗ, ਭਾਗਾਂ ਨਾਲ ਮਿਲਦਾ ਏ ਇਹ ਗੁਰੂਆਂ ਦਾ ਸੰਗ।
ਏ ਗੁਰ ਦੀ ਪੂਜਾ ਰੱਬ ਦੀ ਪੂਜਾ ਦਿੰਦੇ ਸਬਕ ਨਰਾਲਾ, ਦਿੰਦੇ ਸਬਕ ਨਰਾਲਾ। ਏ ਗਿਆਨ ਦਾ ਦੀਵਾ ਬਾਲ ਹਨੇਰੇ, ਕਰਦੇ ਅੰਦਰੇ ਉਜਾਲਾ, ਕਰਦੇ ਅੰਦਰੇ ਉਜਾਲਾ। ਇਹ ਇੱਕ ਦਾ ਹੋ ਗਏ ਰਹਿਣਾ ਮਰਨਾ, ਇਹ ਪਾ ਕੇ ਗੁਰੂ ਦੀ ਵੰਗ ਕਰਮਾਂ ਨਾਲ ਮਿਲਦਾ ਏ। ਏ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਏ ਗੁਰੂਆਂ ਦਾ ਸੰਗ। ਏ ਆਈਏ ਜਾਈਏ ਗੁਰ ਕੇ ਲੇਖੇ, ਜੀਵਨ ਸਫਲ ਬਣਾਈਏ, ਜੀਵਨ ਸਫਲ ਬਣਾਈਏ। ਏ ਬਿਨਾ ਮੰਗੇ ਸਭ ਕੁਝ ਮਿਲਦਾ, ਏ ਗੀਤ ਗੁਰਾਂ ਦੇ ਗਾਈਏ, ਗੀਤ ਗੁਰਾਂ ਦੇ ਗਾਈਏ। ਇਸ ਵਾਸ ਸਵਾਸ ਨਾਲ ਸਿਮਰਨ ਕਰੀਏ, ਏ ਦੱਸਿਆ ਗੁਰਾਂ ਢੰਗ ਕਰਮਾਂ ਨਾਲ ਮਿਲਦਾ ਏ। ਏ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ। ਇਹ ਦਸਵੇਂ ਦਵਾਰ ਦੀ ਕੁੰਜੀ ਸਤਿਗੁਰੂ ਵੇਦ ਸ਼ਾਸਤਰ ਦੱਸਦੇ, ਵੇਦ ਸ਼ਾਸਤਰ ਦੱਸਦੇ। ਏ ਖੋਲ ਕੇ ਤਾਲਾ ਸਤਿਗੁਰ ਪਿਆਰੇ, ਏ ਝੱਟ ਅੰਦਰ ਵਸਦੇ, ਝੱਟ ਅੰਦਰ ਵਸਦੇ। ਏ ਗੁਰ ਚਰਨਾਂ ਵਿੱਚ ਪਰਸੂ ਸੀਸ ਤਰਦੇ, ਏ ਹੋ ਕੇ ਨਸੰਗ ਕਰਮਾਂ ਨਾਲ ਮਿਲਦਾ ਏ। ਏ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ।
ਬਹੁਤ ਵਧੀਆ ਜੀ, ਬਹੁਤ ਸੋਹਣੀਆਂ ਅ, ਬਾਬਾ ਜੀ ਨੇ ਜਿਹੜਾ ਆ ਬਹੁਤ ਹੀ ਖੂਬਸੂਰਤ ਅ, ਜੀ ਜਸਪਾਲ ਸਿੰਘ ਭੱਟੀ।
ਜਲੰਧਰ ਰੋਡ ਬਟਾਲਾ ਤੇ ਫੋਨ ਦਾ ਨੰਬਰ ਜੀ ਸਤਾਨਵੇਂ ਸੱਤ ਛਿਆਨਵੇਂ ਤਿਹੱਤਰ ਅੱਠ ਨੱਬੇ। ਮੇਰੇ ਮਾਨਯੋਗ ਉਸਤਾਦ ਜੀ ਸ੍ਰੀ ਜਸਬੀਰ ਖੁਸ਼ਦਿਲ ਜੀ ਖੇਲਿਆਂ ਵਾਲਾ, ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦਾ ਹੀ ਪਿਆਰ ਆ। ਸਤਿਗੁਰ ਸੱਚੇ ਪਾਤਸ਼ਾਹ ਮਿਹਰਾਂ ਕਰੇ, ਕਿਰਪਾ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਿਆ ਬਾਤ ਹੈ ਜੀ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ, ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਖੂਬਸੂਰਤ ਜਿਹੜਾ ਆ ਉਹ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਬਾਬਾ ਜੀ ਨੇ ਬਹੁਤ ਹੀ ਸੋਹਣਾ ਜਿਹੜਾ ਦਰਬਾਰ ਦੇ ਉੱਤੇ ਰੌਣਕਾਂ ਲਗਾਈਆਂ ਹੋਈਆਂ ਨੇ ਤੇ ਸੰਗਤਾਂ ਵੀ ਜਿਹੜੀਆਂ ਨੇ ਉਹ ਦੂਰੋਂ ਦੂਰੋਂ ਚੱਲ ਕੇ ਜਿਹੜੀਆਂ ਨੇ ਸੰਗਤਾਂ ਇੱਥੇ ਪਹੁੰਚਦੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਸੰਗਤਾਂ ਲਗਾਤਾਰ ਜਿਵੇਂ ਜਿਵੇਂ ਸੂਰਜ ਢਲਦਾ ਆ ਤਿਵੇਂ ਤਿਵੇਂ ਜਿਹੜਾ ਆ ਸੰਗਤਾਂ ਦਾ ਜਿਹੜਾ ਆ ਇੱਥੇ ਆਗਮਨ ਸ਼ੁਰੂ ਹੋ ਜਾਂਦਾ। ਸੰਗਤਾਂ ਦੂਰੋਂ ਦੂਰੋਂ ਜਿਹੜੀਆਂ ਆਉਂਦੀਆਂ ਨੇ ਤੇ ਦਰਸ਼ਨ ਮੇਲੇ ਕਰਦੀਆਂ ਨੇ ਤੇ ਆਪਣੇ ਲਾਹੇ ਲੈਂਦੀਆਂ ਨੇ। ਨਾਲ ਸਾਡੇ ਸੇਵਾਦਾਰ ਵੀ ਬੈਠੇ ਨੇ। ਬਾਬਾ ਜੀ, ਕੀ ਨਾਂ ਆਇਆ ਤੁਹਾਡਾ?
ਦਸ ਪਾਲ।
ਜਸਪਾਲ ਜੀ।
ਹਾਂਜੀ।
ਬਾਬਾ ਜੀ, ਕਦੋਂ ਤੋਂ ਸੇਵਾ ਕਰਦੇ ਪਏ ਤੁਸੀਂ?
ਬ- ਬੜੇ ਕ- ਕਾਫੀ ਚਿਰ ਹੋ ਗਿਆ ਨੂੰ।
ਕੀ ਕਹਿਣਾ ਚਾਹੋਗੇ ਬਾਬਾ ਜੀ ਦੇ ਦਰਬਾਰ ਬਾਰੇ?
ਬਾਬੇ ਦੀ ਸੇਵਾ ਕਰਨੇ ਆਣ ਕੇ, ਬਾਬੇ ਦੀ ਕਿਰਪਾ ਸਾਡੇ ਤੇ।
ਕਿਰਪਾ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਤੇ ਵੀ ਕਿਰਪਾ ਹੁੰਦੀ।
ਹਾਂਜੀ ਹਾਂਜੀ, ਉਹਨਾਂ ਦੀ ਕਿਰਪਾ ਹੁੰਦੀ ਹੈ। ਦੂਰੋਂ ਦੂਰੋਂ ਲੋਕੀ ਆਉਂਦੇ ਆ।
ਦੂਰੋਂ ਦੂਰੋਂ ਆਉਂਦੇ ਆ।
ਜੈ ਬਾਬੇ ਦੀ।
ਬਹੁਤ ਵਧੀਆ ਜੀ। ਤੇ ਬਾਕੀ ਜਿਹੜੀ ਇਹ ਗੱਲ ਹੋਰ ਵੀ ਜਿਹੜਾ ਆ ਥੋੜਾ ਬਾਬਾ ਜੀ ਦੇ ਇਤਿਹਾਸ ਬਾਰੇ, ਬਾਬਾ ਜੀ ਦੀ ਜੋ ਵੀ ਗੱਲਬਾਤ ਆ ਉਹਦੇ ਬਾਰੇ ਵੀ ਗੱਲਬਾਤ ਕਰ ਲੈਂਦੇ ਆ ਤੇ ਨਾਲ ਦੀ ਨਾਲ ਜਿਹੜੇ ਤੁਹਾਨੂੰ ਦਰਬਾਰ ਦੇ ਦਰਸ਼ਨ ਦੁਬਾਰਾ ਤੋਂ ਕਰਾਉਂਦੇ ਆ ਤੇ ਕਰਦੇ ਆ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਤੇ ਆਓ ਨਾਲ ਦੀ ਨਾਲ ਜਿਹੜੀ ਇਹ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ। ਲਗਾਤਾਰ ਤੁਹਾਨੂੰ ਜਿਹੜੇ ਦਰਸ਼ਨ ਨੇ ਉਹ ਅਸੀਂ ਅੱਜ Peer Baba Bharole Shah ਜੀ ਦੇ ਦਰਬਾਰ ਤੋਂ ਕਰਵਾਏ ਨੇ। ਦਰਬਾਰ ਦੇ ਸੋਹਣੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਥੋੜਾ ਜਿਹਾ ਇਹਨਾਂ ਦੀ ਹਿਸਟਰੀ ਦੇ ਉੱਤੇ ਜਾਂ ਜੋ ਵੀ ਇਹਨਾਂ ਦਾ ਇਤਿਹਾਸ ਆ ਉਹਦੇ ਤੇ ਥੋੜਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੇ ਨਾਲ ਇੱਥੇ ਵੀਰ ਜੀ ਨੇ, ਸੇਵਾਦਾਰ ਨੇ, ਤੇ ਗੱਲਬਾਤ ਕਰਦੇ ਆ ਵੀਰ ਜੀ ਦੇ ਨਾਲ। ਭਾਈ ਜੈ ਪੀਰਾਂ ਦੀ, ਕੀ ਕਹਿਣਾ ਚਾਹੋਗੇ ਦਰਬਾਰ ਜੀ ਦੇ ਬਾਰੇ?
ਜੈ ਬਾਬਾ।
ਜੋ ਵੀ ਤੁਹਾਨੂੰ ਗਿਆਨ ਹੈ ਉਹਦੇ ਤੇ ਚਾਨਣਾ ਜ਼ਰੂਰ ਪਾਓ।
ਇਹ ਭਾਜੀ ਦਰਬਾਰ ਪੀਰ ਬਾਬਾ ਹਜ਼ਰਤ Peer Baba Bharole Shah ਜੀ ਦਾ ਦਰਬਾਰ ਆ। ਇਹ ਮਹਾਰਾਜ ਬਹੁਤ ਕਰਨੀ ਵਾਲੇ ਨੇ। ਜੋ ਵੀ ਇਹਨਾਂ ਦੇ ਦਰਬਾਰ ਤੇ ਆਉਂਦਾ ਨਾ, ਉਹ ਹਰ ਇੱਕ ਦੀ ਆਸ ਮੁਰਾਦ ਪੂਰੀ ਕਰਦੇ ਆ। ਇੱਥੇ ਹਰ ਇੱਕ ਧਰਮ ਦੇ ਆਉਂਦੇ ਆ, ਸਰਦਾਰ ਵੀ ਆਉਂਦੇ ਆ, ਹਿੰਦੂ ਸਭ ਆਉਂਦੇ ਆ। ਤੇ ਜੋ ਵੀ ਇੱਥੇ ਮਹਾਰਾਜ ਦੇ ਆਉਂਦੇ ਆ, ਮਨੋਕਾਮਨਾ ਹੋ ਕੇ ਅਰਦਾਸ ਬੇਨਤੀ ਕਰਦਾ, ਸਭਨਾਂ ਦੀ ਆਸ ਮੁਰਾਦ ਪੂਰੀ ਹੁੰਦੀ ਆ। ਬਾਕੀ ਇਸ ਦਰਬਾਰ ਤੇ ਕੋਈ ਸੰਤ ਨਹੀਂ ਬੈਠਾ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ, ਮਹਾਰਾਜ ਆਪ ਹੀ ਹਾਜ਼ਰ ਨਾਜ਼ਰ ਨੇ। ਬਾਕੀ ਅਸੀਂ ਇਹ ਵੀ ਗੱਲ ਜ਼ਰੂਰ ਕਹਾਂਗੇ, ਇੱਥੇ ਦਰਬਾਰ ਤੇ ਕੋਈ ਸੰਤ ਨਹੀਂ, ਸੇਵਾਦਾਰ ਹੁੰਦੇ ਆ। ਜਿੰਨੀ ਜਿੰਨੀ ਸੇਵਾ ਕਿਸੇ ਕੋਲ ਲਿਖੀ ਓਨੀ ਕਰ ਜਾਂਦੇ ਆ। ਠੀਕ ਹੈ ਜੀ। ਬਾਕੀ ਇੱਥੇ ਵਹਿਮਾਂ ਭਰਮਾਂ ਦਾ ਜੇ ਪਾਉਣ ਕੋਈ ਨਹੀਂ ਹੈਗਾ ਤੇ ਕਿਸੇ ਦੇ ਵਹਿਮਾਂ ਭਰਮਾਂ ਦੇ ਵਿੱਚ ਨਾ ਆਉਣਾ। ਇਹ ਮਹਾਰਾਜ ਆਪ ਹੀ ਜਿੰਨੇ ਵੀ ਅਰਦਾਸ ਬੇਨਤੀ ਕਰਨੀ ਮਹਾਰਾਜ ਦੇ ਆਪ ਹੋ ਕੇ ਅਰਦਾਸ ਬੇਨਤੀ ਕਰ ਸਕ- ਕਰਨ, ਮਹਾਰਾਜ ਸਭਨਾਂ ਦੀ ਸੁਣਦੇ ਆ। ਤੇ ਬਹੁਤ ਕਰਨੀ ਵਾਲੇ ਦਰਬਾਰ ਮਹਾਰਾਜ। ਤੇ ਬਾਕੀ ਹਰ ਇੱਕ ਦੀ ਆਸ ਮੁਰਾਦ ਪੂਰੀ ਦੇ ਇੱਥੇ ਦਰਬਾਰ ਤੇ ਹਰ ਸਾਲ ਜੂਨ ਦੇ ਅਹ, ਹਾੜ੍ਹ ਦਾ ਪਹਿਲਾ ਵੀਰਵਾਰ ਛੱਡ ਕੇ ਨਾ ਦੂਸਰੇ ਵੀਰਵਾਰ ਇੱਥੇ ਮੇਲਾ ਹੁੰਦਾ।
ਹਾੜ ਦਾ ਜੇਠੇ ਵੀਰ ਵੀਰ ਜੇਠ ਮੇਲਾ ਛੱਡ ਕੇ ਉਸ ਤੋਂ ਅਗਲੇ ਵੀਰਵਾਰ ਮੇਲਾ ਹੁੰਦਾ ਤੇ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ। ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਦਿੱਲੀਓਂ, ਬੰਬਿਓਂ, ਜਿੱਥੋਂ ਵੀ ਸੰਗਤ ਆਪਣੇ ਬਾਬਾ ਜੀ ਦੀ ਸੇਵਾ ਸਾਰੇ ਆਉਂਦੀ, ਸੰਗਤ ਆਉਂਦੀ ਹੈ।
ਬਾਬਾ ਜੀ ਦਾ ਅਸਲ ਨਾਂ ਕੀ ਸੀ?
ਇਹ ਬਾਬਾ ਜੀ ਦਾ ਨਾਮ ਤਾਂ ਜਿੱਦਾਂ ਸਾਡੇ ਬਜ਼ੁਰਗ ਦੱਸਦੇ ਆ, ਇਹ ਬਾਬਾ ਭੜੋਲੇ ਸ਼ਾਹ ਜੀ ਆ। ਠੀਕ ਹੈ ਜੀ। ਇੱਥੇ ਭੜੋਲੀਆਂ ਚੜ੍ਹਦੀਆਂ ਹੁੰਦੀਆਂ ਸੀਗੀਆਂ। ਜਿੱਦਾਂ ਕਿਸੇ ਦਾ ਬੱਚਾ ਕਮਜ਼ੋਰ ਹੁੰਦਾ ਸੀਗਾ ਤੇ ਉਹ ਸੰਗ ਇੱਥੇ ਆ ਕੇ ਸੁੱਕ ਜਾਂਦੇ, ਬਾਬਾ ਜੀ ਸਾਡਾ ਬੱਚਾ ਤਗੜਾ ਕਰ ਦਿਓ, ਅਸੀਂ ਤੁਹਾਡੇ ਦਰਬਾਰ ਤੇ ਭੜੋਲੀਆਂ ਚੜਾਵਾਂਗੇ। ਉਹ ਭੜੋਲੀਆਂ ਚੜ੍ਹਨ ਦੇ ਕਾਰਨ ਹੀ ਇਹ ਬਾਬਾ ਜੀ ਦਾ ਨਾਮ ਭੜੋਲੇ ਸ਼ਾਹ ਪੈ ਗਿਆ। ਤੇ ਬਾਕੀ ਬਹੁਤ ਮਹਾਰਾਜ ਦੀ ਕਿਰਪਾ ਵਾ, ਸੰਗਤ ਬੜੀ ਸ਼ਰਧਾ ਨਾਲ ਆਉਂਦੀ ਹੈ ਤੇ ਵੀਰਵਾਰ ਤੇ ਵੀਰਵਾਰ ਮੇਲੇ ਵਾਂਗੂ ਮੇਲਾ ਲੱਗਾ ਹੁੰਦਾ ਤੇ ਅੱਗੇ ਪਿੱਛੇ ਵੀ ਸੰਗਤ ਕੋਈ ਨਾ ਕੋਈ ਆਈ ਜਾਂਦੀ ਆ।
ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਇੱਥੇ ਸੇਵਾ ਕਰਦੇ?
ਮੈਨੂੰ ਭਾਜੀ ਸੋਲਾਂ ਚੌਦਾਂ ਪੰਦਰਾਂ ਸਾਲ ਹੋ ਗਏ ਆ। ਬਾਕੀ ਇਸ ਦਰਬਾਰ ਤੇ ਸੰਤ ਕੋਈ ਨਹੀਂ ਹੈਗਾ, ਮਹਾਰਾਜ ਆਪ ਹੀ ਹਾਜ਼ਰ ਨਾਜ਼ਰ ਆ ਤੇ ਗੱਦੀ ਨਸ਼ੀਨ ਕੋਈ ਨਹੀਂ ਹੈ, ਨਾ ਹੀ ਕੋਈ ਹੋਏਗਾ। ਬਾਕੀ ਇਸ ਦਰਬਾਰ ਤੇ ਕੋਈ ਨਸ਼ਾ ਪੱਤਾ, ਕੋਈ ਇੱਦਾਂ ਦਾ ਕਾ- ਕਾਰਨ ਕੋਈ ਨਸ਼ਾ ਪੱਤਾ ਨਹੀਂ ਕਰਦਾ, ਨਾ ਹੀ ਕਿਸੇ ਨੂੰ ਕਰਨ ਦੇਈਦਾ ਤੇ ਨਸ਼ੇ ਪੱਤੇ ਤੋਂ ਮੁਕਤ ਆ।
ਕੁਝ ਹੋਰ ਬਾਬਾ ਜੀ ਦੀ ਮਹਿਮਾ ਜਿਹੜੀ ਤੁਹਾਨੂੰ ਯਾਦ ਹੋਵੇ, ਵੱਡਿਆਂ ਤੋਂ ਸੁਣੀ ਹੋਵੇ?
ਬਾਕੀ ਮਹਾਰਾਜ ਇਹ ਕਹਿੰਦੇ ਆ ਜਿਹੜੀ ਦਰ- ਦਰਬਾਰ ਆ, ਇਹ ਰਾਤੋਂ ਰਾਤ ਤਿਆਰ ਹੋਇਆ ਸੀਗਾ ਇੱਕ ਰਾਤ ਦੇ ਵਿੱਚ। ਪਹਿਲਾਂ ਛੱਤ ਨਹੀਂ ਸੀ ਪਈ ਤੇ ਮੁੜ ਕੇ ਜਦੋਂ ਬਾਬਾ ਜੀ, ਪਹਿਲਾਂ ਛੱਤ ਨਹੀਂ ਸੀ ਪਈ, ਮੁੜ ਕੇ ਜਿਹੜੇ ਅੱਜ ਤੋਂ ਕੋਈ ਚਾਲੀ ਪੰਜਾਹ ਸਾਲ, ਸੱਠ ਸਾਲ ਪਹਿਲਾਂ ਸਾਲ ਸੇਵਾਦਾਰ ਸੀਗੇ, ਉਹਨਾਂ ਨੇ ਮਹਾਰਾਜ ਜੀ ਦੇ ਆਗਿਆ ਲੈ ਕੇ ਜਿੱਥੇ ਬਾਬਾ ਜੀ ਦਾ ਰੋਜ਼ਾ ਉੱਥੇ ਛੱਤ ਪਾਤੀ ਸੀਗੀ। ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਹੁਣ ਸਾਡੇ ਕਮੇਟੀ ਬਣੀ ਆ, ਉਹਨਾਂ ਨੇ ਮਹਾਰਾਜ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਕੇ ਸਾਰੇ ਕਵਰ ਹੋ ਗਿਆ। ਬਾਕੀ ਬਹੁਤ ਹਰ ਇੱਕ ਥਾਂ ਤੇ ਮਹਾਰਾਜ ਦੀ ਕਿਰਪਾ ਵਾ ਕਿ ਸੰਗਤ ਆਉਂਦੀ ਹੈ, ਝੋਲੀਆਂ ਭਰ ਕੇ ਲੈ ਕੇ ਜਾਂਦੀ ਹੈ। ਬਹੁਤ ਕਰਨੀ ਆ।
ਜਿਵੇਂ ਕਿ ਅਸੀਂ ਪਹਿਲਾਂ ਵੀ ਗ- ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਅੰਦਰ ਬੱਚੇ ਛੋਟੇ ਛੋਟੇ ਜਿਹੜੇ।
ਹਾਂਜੀ, ਉਹ ਇੱਦਾਂ ਵਾ ਭਾਜੀ, ਆਉਂਦੀ ਸੰਗਤ ਇੱਥੇ ਆਉਂਦੀ ਆ ਤੇ ਮਹਾਰਾਜ ਦੇ ਜਦੋਂ ਸੰਗਤ ਆਉਂਦੀ ਆ, ਕੋਈ ਇੱਥੇ ਬੂਟੇ ਲਾ ਕੇ ਜਾਂਦੇ ਆ। ਜਿੱਦਾਂ ਕੋਈ ਬੱਚੇ ਨਹੀਂ ਹੁੰਦੇ ਜਿੱਦਾਂ ਉਹ ਬੂਟੇ ਲਾ ਕੇ ਜਾਂਦੇ, ਮਹਾਰਾਜ ਉਹਨਾਂ ਦੀ ਆਸ ਮੁਰਾਦ ਪੂਰੀ ਕਰਦੇ ਆ, ਮੁੜ ਕੇ ਝੋਲੀ 'ਚ ਫਲ ਪਾਉਂਦੇ ਆ ਤੇ ਮਹਾਰਾਜ ਹਰ ਇੱਕ ਦੀਆਂ ਝੋਲੀਆਂ ਭਰਦੇ ਆ।
ਗੋਦਾਂ ਹਰੀਆਂ ਹੁੰਦੀਆਂ।
ਹਾਂਜੀ ਹਾਂਜੀ।
ਹੋਰ ਕੁਝ ਮਹਿਮਾ?
ਬਾਕੀ ਸਭ ਇੱਦਾਂ ਹੀ ਆ। ਹਾਂਜੀ, ਕਿਰਪਾ ਹੀ ਕਿਰਪਾ ਜੀ।
ਕਿਰਪਾ ਹੀ ਕਿਰਪਾ ਆ, ਜਿਹੜਾ ਆਏ ਸੋ ਰਾਜੀ ਜਾਏ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤ, ਬਹੁਤ ਵਧੀਆ। ਤੇ ਤੁਸੀਂ ਲਗਾਤਾਰ ਜਿਹੜਾ ਆ ਉਹ ਤਸਵੀਰਾਂ ਜਿਹੜੀਆਂ ਆ ਉਹ ਦੇਖਦੇ ਪਏ ਹੋ ਦਰਬਾਰ ਦੇ ਉੱਤੋਂ, ਬਾਬਾ ਭੜੋਲੇ ਸ਼ਾਹ ਜੀ ਦੇ ਦਰਬਾਰ ਤੋਂ ਜਿਹੜੀਆਂ ਆ ਉਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਅ, ਦੂਰੋਂ ਦੂਰੋਂ ਤੁਸੀਂ ਦੇਖਦੇ ਪਏ ਹੋ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਸੰਗਤ ਜਿਹੜੀ ਹੈ ਜਿਵੇਂ ਜਿਵੇਂ ਅ, ਜਿਹੜਾ ਆ ਉਹ ਦਰਬਾਰ ਭਰਦਾ ਪਿਆ ਆ, ਤਿਵੇਂ ਤਿਵੇਂ ਜਿਹੜਾ ਆ ਅ, ਸੰਗਤ ਵੀ ਜਿਹੜੀ ਹੈ ਉਹ ਵਧਣੀ ਸ਼ੁਰੂ ਹੋ ਗਈ ਹੈ। ਅ, ਸੰਗਤ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਤਾਂ ਅਚਲੀ ਗੇਟ।
ਕਿੱਥ- ਅ, ਅਸਲੀ ਗੇਟ ਤੋਂ ਇੱਥੋਂ ਆਏ ਹੋ। ਕਿੰਨਾ ਕੁ ਚਿਰ ਹੋ ਗਿਆ ਦਰਬਾਰ ਤੇ ਆਉਂਦਿਆਂ?
ਹਾਂਜੀ। ਹੋ ਗਿਆ ਸਾਨੂੰ ਤਾਂ ਵਾਹਵਾ ਚਿਰ ਹੀ ਹੋ ਗਿਆ ਆਉਂਦਿਆਂ।
ਬਾਬਾ ਜੀ ਦੀ ਮਹਿਮਾ ਬਾਰੇ ਕੁਝ ਕਹਿਣਾ ਚਾਹੋਗੇ?
ਹੂੰ।
ਅ, ਬਹੁਤ ਵਧੀਆ ਜੀ। ਕਈ ਵਾਰੀ ਸੰਗਤਾਂ ਜਿਹੜੀਆਂ ਨੇ ਉਹ ਅ, ਝੱਕਦੀਆਂ ਵੀ ਨੇ। ਤੇ ਤੇ ਦੋਸਤੋ, ਲਗਾਤਾਰ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਏ ਨੇ Peer Baba Bharole Shah Ji Batala ਤੋਂ। ਜਿਵੇਂ ਕਿ ਤੁਸੀਂ ਬਾਬਾ ਜੀ ਦੀ ਮਹਿਮਾ ਸੁਣੀ ਏ ਕਿ ਬਾਬਾ ਜੀ ਦੇ ਦਰਬਾਰ ਦੇ ਉੱਤੇ ਲੋਕ ਸੁੱਖਣਾ ਸੁੱਖਦੇ ਸੀ, ਭੜੋਲੀਆਂ ਚੜਾਉਂਦੇ ਸੀ। ਭੜੋਲੀਆਂ ਚੜਾਉਂਦੇ ਚੜਾਉਂਦੇ ਹੀ ਬਾਬਾ ਜੀ ਦਾ ਨਾਂ ਜਿਹੜਾ ਆ ਉਹ ਜਿਹੜਾ ਆ ਬਾਬਾ ਭੜੋਲੇ ਸ਼ਾਹ ਜੀ ਪੈ ਗਿਆ। ਜਿਹੜੀ ਇੱਥੋਂ ਦੀ ਅ, ਮੁੱਖ ਗੱਲ ਦੇਖਣ ਨੂੰ ਮਿਲੀ, ਉਹ ਇਹ ਮਿਲੀ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਪਣਾ ਅ, ਵਿਆਹ ਦੇ ਲਈ ਆਉਂਦੇ ਨੇ, ਉਹਨਾਂ ਦੀ ਬਰਾਤ ਆਉਂਦੀ ਹੈ ਤੇ ਉਸੇ ਬਰਾਤ ਦੇ ਵਿੱਚ ਬਾਬਾ ਜੀ ਇੱਥੇ ਪਹੁੰਚਦੇ ਨੇ। ਉਹਨਾਂ ਨੂੰ ਇੱਥੇ ਬਹੁਤ ਵਧੀਆ ਲੱਗਿਆ, ਸ਼ਾਂਤਮਈ ਮਾਹੌਲ ਸੀ ਤੇ ਬਾਬਾ ਜੀ ਨੇ ਇੱਥੇ ਹੀ ਜਿਹੜਾ ਆ ਉਹ ਭਗਤੀ ਕਰਨੀ ਸ਼ੁਰੂ ਕੀਤੀ। ਇੱਥੇ ਜਿਹੜਾ ਆ ਉਹ ਰੈਣ ਬਸੇਰਾ ਕਰ ਲਿਆ ਲਿਆ ਤੇ ਉਸ ਦਿਨ ਤੋਂ ਹੀ ਜਿਹੜਾ ਆ ਹੌਲੀ ਹੌਲੀ ਜਿਹੜਾ ਆ ਇੱਥੇ ਬਹੁਤ ਜ਼ਿਆਦਾ ਜਿਹੜੀ ਪ੍ਰਗਤੀ ਹੋਣੀ ਸ਼ੁਰੂ ਹੋ ਗਈ। ਬਿਨਾਂ ਸੱਤ ਤੋਂ ਦਰਬਾਰ ਸੀ, ਸੰਗਤਾਂ ਨੇ ਰਲ ਮਿਲ ਕੇ ਜਿਹੜਾ ਆ ਦਰਬਾਰ ਦੇ ਉੱਤੇ ਸੱਤ ਵੀ ਜਿਹੜੀ ਹੈ ਬਣਾ ਦਿੱਤੀ ਹੈ ਤੇ ਚੱਲ ਸੋ ਚੱਲ ਸੰਗਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਇਸ ਦਰਬਾਰ ਤੇ ਨਤਮਸਤਕ ਹੋ ਕੇ ਲਾਹੇ ਲੈਂਦੀਆਂ ਨੇ। ਜੇਕਰ ਤੁਸੀਂ ਵੀ ਇੱਥੇ ਦਾ ਪਹੁੰਚ ਕੇ ਜਾਂ ਬਾਬਾ ਜੀ ਬਾਰੇ ਸੁਣਿਆ, ਪਹੁੰਚ ਕੇ ਦਰਬਾਰ ਤੇ ਲਾਹਾ ਲੈਣਾ ਚਾਹੁੰਦੇ ਹੋ ਤੇ ਤੁਸੀਂ ਬਾਬਾ ਜੀ ਦੇ ਦਰਬਾਰ ਤੇ ਆ ਕੇ ਬਟਾਲਾ ਦੇ ਵਿੱਚ ਬਾਬਾ ਭੜੋਲੇ ਸ਼ਾਹ ਜੀ ਦੇ ਦਰਬਾਰ ਦੇ ਉੱਤੇ ਆ ਕੇ ਲਾਹੇ ਲੈ ਸਕਦੇ ਹੋ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਕੈਮਰਾਮੈਨ ਦੇ ਨਾਲ, ਧੰਨਵਾਦ।
ਬਦਲ ਜਾਂਦੀਆਂ ਤਕਦੀਰਾਂ, ਰਲ ਕੇ ਸੰਗ ਪੀਰ ਫਕੀਰਾਂ। ਇਹ ਕਾਗੋ ਹੰਸ ਬਣਾ ਦੇ ਹੁੰਦੇ ਨੇ, ਨਹੀਂ ਵੇਖਦੇ ਪਈਆਂ ਗਲ ਲੀਰਾਂ। ਇਹ ਨਜ਼ਰ ਮਿਹਰ ਦੀ ਕਰਕੇ ਚੜ੍ਹ ਦਿੰਦੇ ਨਾਮ ਦਾ ਰੰਗ, ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਇਹ ਗੁਰੂਆਂ ਦਾ ਸੰਗ। ਇਹ ਗੁਰ ਦੀ ਪੂਜਾ ਰੱਬ ਦੀ ਪੂਜਾ, ਦਿੰਦੇ ਸਬਕ ਨਿਰਾਲਾ, ਦਿੰਦੇ ਸਬਕ ਨਿਰਾਲਾ। ਇਹ ਗਿਆਨ ਦਾ ਦੀਵਾ ਬਾਲ ਹਨੇਰੇ, ਕਰਦੇ ਅੰਦਰੇ ਉਜਾਲਾ, ਕਰਦੇ ਅੰਦਰੇ ਉਜਾਲਾ। ਇਹ ਇੱਕ ਦਾ ਹੋ ਗਏ ਰਹਿਣਾ ਮਰਨਾ, ਇਹ ਪਾ ਕੇ ਗੁਰੂ ਦੀ ਵੰਗ ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਇਹ ਗੁਰੂਆਂ ਦਾ ਸੰਗ।